ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅੱਜ Avtar Singh Madopuri YouTube channel ਜੋ ਪੰਚਾਇਤ ਦੀ ਚੋਣਾਂ ਅੱਜ ਕਵਰਿੰਗ ਕਰਨ ਵਾਸਤੇ ਨੰਦਨਪੁਰ, ਜੋ ਜ਼ਿਲ੍ਹਾ ਜਲੰਧਰ ਪੰਜਾਬ ਵਿੱਚ ਸਥਿਤ ਹੈ, ਉਥੇ ਆਜ਼ਾਦ ਉਮੀਦਵਾਰ ਸ਼੍ਰੀ ਨਿਰਮਲ ਕੌਰ ਖੜ੍ਹੇ ਹਨ। ਆਓ ਉਹਨਾਂ ਦੇ ਨਾਲ ਗੱਲਬਾਤ ਕਰੀਏ। ਸੇਵਾ ਦਾ ਮੌਕਾ ਇੱਕ ਦੇਣ ਵਾਸਤੇ ਤੁਹਾਡੇ ਵਿੱਚ ਆਜ਼ਾਦ ਉਮੀਦਵਾਰ ਖੜ੍ਹੇ ਹੋਏ ਹਨ। ਉਹਨਾਂ ਨਾਲ ਗੱਲਬਾਤ ਕਰੀਏ, ਕੀ ਸੇਵਾ ਦਾ ਮੌਕਾ ਦਿੱਤਾ, ਕੀ ਕਹਿੰਦੇ ਆ, ਕੀ ਜਾਣਕਾਰੀ ਦਿੰਦੇ ਹਨ। ਸ਼੍ਰੀ ਨਿਰਮਲ ਕੌਰ ਜੀ, ਆਜ਼ਾਦ ਉਮੀਦਵਾਰ ਪੰਚਾਇਤੀ ਚੋਣਾਂ ਦੇ।
ਮੈਂ ਆਪਣੀ ਨੂੰਹ ਸਾਹਿਬਾ ਨੂੰ, ਜਿਸ ਦਾ ਨਾਂ ਕਿ ਨਿਰਮਲ ਕੌਰ ਹੈ ਉਰਫ ਸੀਤਾ, ਇਸ ਨੂੰ ਤੁਹਾ ਤੁਹਾਡੇ ਪਿੰਡ ਦੀ ਸ- ਪੂਰੀ, ਇੱਕ ਮਿੰਟ ਰੁਕ ਜਾ।
ਆਜ਼ਾਦ ਉਮੀਦਵਾਰ ਸ਼੍ਰੀ ਨਿਰਮਲ ਕੌਰ ਜੋ ਉਹਨਾਂ ਦੇ ਗ੍ਰਹਿ ਵਿਖੇ ਪਹੁੰਚਿਆ ਦਾਸ Avtar Singh Madopuri, ਉਹਨਾਂ ਦੇ ਪਰਿਵਾਰ ਨੇ ਜਾਣਕਾਰੀ ਦਿੱਤੀ ਹੈ। ਆਜ਼ਾਦ ਉਮੀਦਵਾਰ ਨਿਰਪੱਖ ਚੋਣ ਵਾਸਤੇ ਸੇਵਾ ਦਾ ਮੌਕਾ ਦਿੱਤਾ ਜਾਵੇ, ਜਾਣਕਾਰੀ ਦਿੱਤੀ ਗਈ ਹੈ। ਆਓ ਉਹਨਾਂ ਨੂੰ ਸਨਮਾਨਿਤ ਕਰਦੇ ਹੋਏ ਪਰਿਵਾਰ ਮੈਂਬਰ ਜੋ ਅੱਜ ਖੜ੍ਹੇ ਹਨ ਇਲੈਕਸ਼ਨ ਦੇ ਵਿੱਚ। ਹੁਣ ਸਨਮਾਨਿਤ ਕਰਦੇ ਹੋਏ ਜੋ ਆਜ਼ਾਦ ਉਮੀਦਵਾਰ ਸ਼੍ਰੀ ਨਿਰਮਲ ਕੌਰ ਨੇ, ਉਹਨਾਂ ਦੇ ਪਰਿਵਾਰ ਮੈਂਬਰ ਬੜੇ ਵੱਡੇ ਆਏ ਨੇ। ਇਲੈਕਸ਼ਨ ਵਾਸਤੇ, ਚੋਣ ਸਰਪੰਚੀ ਵਾਸਤੇ ਸੇਵਾ ਦਾ ਮੌਕਾ ਦਿੱਤਾ ਜਾਵੇ। ਆਓ ਉਹਨਾਂ ਆਜ਼ਾਦ ਉਮੀਦਵਾਰ ਜੋ ਖੜ੍ਹੇ ਆ, ਉਹਨਾਂ ਨੂੰ ਜਾਣਕਾਰੀ ਇੱਕ ਵਾਰੀ ਲਈਏ ਡੋਰਪੁਰ ਜਾਣ ਵਾਸਤੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿੰਨੇ ਵੀ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਹਨ। ਮੈਂ ਇਸ ਪਿੰਡ ਦੀ ਸੇਵਾ ਲਈ, ਨਿਰਪੱਖ ਸੇਵਾ ਦੇ ਲਈ ਉਮੀਦਵਾਰ ਸਰਪੰਚੀ ਦੇ ਤੌਰ 'ਤੇ ਖੜ੍ਹੀ ਹਾਂ। ਮੈਂ ਪਿੰਡ ਦਾ ਸਰਬਪੱਖੀ ਵਿਕਾਸ ਲਈ ਸਰਪੰਚੀ ਦਾ ਚੁਮੀ ਚੋਣ ਭਰਿਆ ਹੈ। ਇਸ ਕਰਕੇ ਮੈਨੂੰ ਸਾਰਿਆਂ ਤੋਂ ਉਮੀਦ ਹੈ ਕਿ ਤੁਸੀਂ ਸਾਰੇ ਮੈਨੂੰ ਸਪੋਰਟ ਕਰਨਗੇ। ਮੈਨੂੰ ਇਹ ਉਮੀਦ ਹੈ ਕਿ ਮੈਂ ਸਾਰਿਆਂ ਦਾ ਜੋ ਵੀ ਸਮੱਸਿਆਵਾਂ ਹਨ, ਇਸ ਪਿੰਡ ਦੇ ਵਿਕਾਸ ਲਈ ਜੋ ਵੀ ਮੇਰੇ ਕੋਲ ਤਨ ਮਨ ਦੇ ਨਾਲ ਮੈਂ ਸੇਵਾ ਕਰਨ ਦੇ ਲਈ ਤਿਆਰ ਹਾਂ। ਮੈਂ ਹਮੇਸ਼ਾ ਹੀ ਇਹ ਮੇਰੀ ਤਮੰਨਾ ਸੀ ਕਿ ਮੈਂ ਪਿੰਡ ਦੇ ਲਈ ਕੋਈ ਸੁਧਾਰ ਦਾ ਕੰਮ ਕਰਾਂ। ਮੈਨੂੰ ਤੁਸੀਂ ਸਾਰਿਆਂ ਨੇ ਚੁਣਿਆ, ਮੈਨੂੰ ਇਸ 'ਤੇ ਬਹੁਤ ਜ਼ਿਆਦਾ ਮਾਣ ਹੋਇਆ ਕਿ ਮੇਰਾ ਪਿੰਡ ਮੇਰੇ ਲਈ ਇਹ ਸੋਚਦਾ ਹੈ ਕਿ ਮੈਨੂੰ ਕੋਈ ਸੇਵਾ ਦਾ ਮੌਕਾ ਦਿੱਤਾ ਜਾਵੇ ਅਤੇ ਮੈਂ ਇਹ ਸੇਵਾ ਨੂੰ ਪੂਰੀ ਇਮਾਨਦਾਰੀ ਅਤੇ ਨਿਸ਼ਠਾ ਦੇ ਨਾਲ ਨਿਭਾਊਂਗੀ। ਮੇਰੀ ਸਭ ਤੋਂ ਪਹਿਲੀ ਪਹਿਲ ਮੈਂ ਪਿੰਡ ਦਾ ਸਰਬਪੱਖੀ ਵਿਕਾਸ ਹੀ ਚਾਹੂੰਗੀ।
ਹਾਂਜੀ, ਕਿੰਨਾ ਕੁ ਉਤਸ਼ਾਹ ਤੁਹਾਨੂੰ ਇਲੈਕਸ਼ਨ ਖੜ੍ਹੇ ਹੋਣ ਮੈਡਮ ਜੀ, ਕਿੰਨਾ ਕੁ ਉਤਸ਼ਾਹ ਹੈ?
ਮੈਨੂੰ ਪਹਿਲਾਂ ਇਹ ਉਮੀਦ ਨਹੀਂ ਸੀ ਕਿ ਮੈਂ ਵੀ ਇਹ ਚੋਣ ਇਲੈਕਸ਼ਨ ਦੇ ਵਿੱਚ ਹਿੱਸਾ ਲਵਾਂ, ਪਰ ਸਾਰਿਆਂ ਦੇ ਵਿਚਾਰਾਂ ਨੂੰ ਸੁਣ ਕੇ ਮੈਨੂੰ ਇਹ ਮਹਿਸੂਸ ਹੋਇਆ ਕਿ ਮੈਨੂੰ ਵੀ ਆਪਣੇ ਦਮ 'ਤੇ ਵੀ ਅਤੇ ਇਹਨਾਂ ਦੇ ਸਾਰਿਆਂ ਦੇ ਸਾਥ ਦੇ ਨਾਲ ਪਿੰਡ ਦਾ ਵਿਕਾਸ ਕਰਨ ਵਿੱਚ ਇਹ ਮੌਕਾ ਮਿਲਿਆ ਅਤੇ ਮੈਂ ਇਸ ਨੂੰ ਪੂਰੀ ਨਿਸ਼ਠਾ ਅਤੇ ਸੂਝ ਦੇ ਨਾਲ ਕਰਾਂ।
ਤੁਸੀਂ ਕਿਸ ਪਾਰਟੀ ਵੱਲੋਂ ਲੜ ਰਹੇ ਆ ਜਾਂ ਪਾ- ਆਜ਼ਾਦ ਉਮੀਦਵਾਰ ਲੜ ਰਹੇ?
ਮੈਂ ਕਿਸੇ ਵੀ ਪਾਰਟੀ ਵੱਲੋਂ ਨਹੀਂ ਹਾਂ, ਮੈਂ ਆਜ਼ਾਦ ਉਮੀਦਵਾਰ ਹਾਂ ਅਤੇ ਮੈਂ ਸਭ ਦਾ ਹੀ ਸਾਥ ਅਤੇ ਸਭ ਦੀ ਸਹਾਇਤਾ ਕਰਨੀ ਚਾਹੁੰਦੀ ਹਾਂ ਅਤੇ ਸਭ ਦੇ ਸਾਥ ਹੋ ਕੇ ਸਾਰਿਆਂ ਦਾ ਵਿਕਾਸ ਅਤੇ ਪਿੰਡ ਦਾ ਵਿਕਾਸ ਕਰਨਾ ਚਾਹੁੰਦੀ ਹਾਂ।
ਤੁਹਾਡਾ ਚੋਣ ਮਨੋਰਥ ਕੀ ਹੈ ਜੀ?
ਮੇਰਾ ਚੋਣ ਨਿਸ਼ਾਨ ਟੈਲੀਵਿਜ਼ਨ ਹੈ।
ਇਹ ਵਿਕਾਸ ਦੇ ਕੰਮ ਵਾਸਤੇ ਕੀ ਪਬਲਿਕ ਸਹਾਇਤਾ ਦਊਂਗੇ?
ਮੈਂ ਪਿੰਡ ਦੇ ਵਿੱਚ ਪਾਣੀਆਂ ਦੀ ਪਾਣੀ ਦੀ ਸਮੱਸਿਆ ਹੈਗੀ ਆ, ਸਾਡੇ ਸੀਵਰੇਜ ਦੀ ਸਮੱਸਿਆ ਹੈਗੀ ਆ, ਸਾਡੇ ਕਮਿਊਨਿਟੀ ਹਾਲ ਹੈ ਨਹੀਂ। ਮੈਨੂੰ ਉਸ ਦੇ ਬਣਾਉਣ ਦੇ ਲਈ ਇੱਕ ਇੱਛਾ ਵੀ ਹੈ ਮੇਰੇ ਮਨ ਦੇ ਵਿੱਚ ਕਿ ਸਾਡੇ ਪਿੰਡ ਦੇ ਵਿੱਚ ਇੱਕ ਕਮਿਊਨਿਟੀ ਹਾਲ ਹੋਵੇ, ਜਿਸ ਦੇ ਵਿੱਚ ਹਰ ਇੱਕ ਵਿਅਕਤੀ, ਚਾਹੇ ਉਹ ਹਿੰਦੂ ਹੋਵੇ, ਚਾਹੇ ਮਿਸ- ਮੁਸਲਮਾਨ ਹੋਵੇ ਜਾਂ ਸਿੱਖ ਹੋਵੇ ਜਾਂ ਈਸਾਈ ਹੋਵੇ, ਉਹ ਆਪਣੇ ਸਾਰੇ ਪ੍ਰੋਗਰਾਮਾਂ ਨੂੰ ਚੰਗੇ ਤਰੀਕੇ ਦੇ ਨਾਲ ਕਰ ਸਕੇ।
ਤੁਹਾਡਾ ਆਉਣ ਵਾਲੇ ਜਾਣ ਕੀ ਪਬਲਿਕ ਕੀ ਸੰਦੇਸ਼ ਕੀ ਦੇਣਾ ਚਾਹੁੰਦੇ?
ਮੈਂ ਪਬਲਿਕ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਸਾਰੇ ਮੇਰੇ ਨਾਲ ਜੁੜ ਕੇ ਆਪਣਾ ਕੀਮਤੀ ਵੋਟ ਮੈਨੂੰ ਦੇਣ। ਮੇਰੀ ਇਹ ਸਾਰਿਆਂ ਨੂੰ ਹੱਥ ਬੰਨ੍ਹ ਕੇ ਅਪੀਲ ਹੈ ਕਿ ਸਾਰੇ ਜਣੇ, ਜੇ ਤੁਸੀਂ ਮੈਨੂੰ ਇਸ ਮੈਦਾਨ ਦੇ ਵਿੱਚ ਖੜ੍ਹੇ ਕੀਤਾ ਹੈ ਅਤੇ ਮੈਂ ਪਿੰਡ ਦੀ ਸਰਪੰਚੀ ਦੇ ਲਈ ਤੁਸੀਂ ਮੈਨੂੰ ਚੁਣਿਆ ਹੈ ਅਤੇ ਮੈਨੂੰ ਪੂਰਾ ਸਹਿਯੋਗ ਦਿਓ। ਮੈਂ ਨਿਰਮਲ ਕੌਰ, ਪਿੰਡ ਨੰਦਨਪੁਰ, ਸਰਪੰਚੀ ਤੌਰ 'ਤੇ ਇਹ ਮੇਰਾ ਇਸ਼ਤਿਹਾਰ ਹੈ ਟੈਲੀਵਿਜ਼ਨ, ਅਤੇ ਮੈਂ ਆਪ ਸਭ ਨੂੰ ਅਪੀਲ ਕਰਦੀ ਹਾਂ ਹੱਥ ਬੰਨ੍ਹ ਕੇ ਕਿ ਮੇਰੇ ਇਸ ਟੈਲੀਵਿਜ਼ਨ 'ਤੇ ਆਪਣੀ ਕੀਮਤੀ ਵੋਟ ਦਾ ਮੋਹਰ ਲਗਾਓ ਅਤੇ ਮੈਨੂੰ ਕਾਮਯਾਬ ਬਣਾਓ ਅਤੇ ਮੈਂ ਸਰਪੰਚੀ ਦੀ ਜਿੱਤ ਮੇਰੀ ਨਹੀਂ ਹੋਊਗੀ, ਤੁਹਾਡੀ ਸਾਰੇ ਪਿੰਡ ਦੀ ਜਿੱਤ ਹੋਊਗੀ, ਤਾਂ ਕਿ ਮੈਂ ਸਰਬਪੱਖੀ ਵਿਕਾਸ ਨੂੰ ਪਹਿਲ ਦੇਵਾਂ।
ਇਸ ਤੇ ਤੁਹਾਡੀ ਸਰਪੰਚ ਦੀ ਵਾਰ ਨਿਊਜ਼ ਲੱਗੂਗੀ, ਦੁਨੀਆ ਖੁਸ਼ ਹੋ ਭੰਗੜੇ ਪਾਓਗੇ ਫਿਰ ਇਹ ਟੈਲੀਵਿਜ਼ਨ ਤੋਂ। ਜਿਹੜਾ ਚੋਣ ਨਿਸ਼ਾਨ ਤੁਹਾਡਾ ਚੋਣ ਨਿਸ਼ਾਨ ਟੈਲੀਵਿਜ਼ਨ ਹੀ ਆ।
ਹਾਂਜੀ।
ਟੈਲੀਵਿਜ਼ਨ ਦਾ ਚੋਣ ਨਿਸ਼ਾਨ ਹੈ ਤੇ ਇਸੇ ਖਬਰ ਲੱਗੂਗੀ, ਤੁਸੀਂ ਖੁਸ਼ੀਆਂ ਮਨਾਓਗੇ। ਇਹ ਟੈਲੀ ਚੋਣ ਨਿਸ਼ਾਨ ਤੁਹਾਡਾ।
ਹਾਂਜੀ। ਸਾਰੇ ਭੈਣ ਭਰਾਵਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਜਿਨ੍ਹਾਂ ਨੇ ਤੁਹਾਨੂੰ ਸਰੋਪਾ ਦੇ ਕੇ ਸਨਮਾਨ ਕੀਤਾ, ਉਹਨਾਂ ਦਾ ਧੰਨਵਾਦ ਕੀਤਾ ਜਾਵੇ।
ਮੇਰੇ ਸਹੁਰਾ ਸਾਹਿਬ, ਜੋ ਕਿ ਮੇਰੇ ਚਾਚਾ ਜੀ ਹਨ, ਉਹਨਾਂ ਦੀ ਸਪੋਰਟ ਦੇ ਬਦੌਲਤ ਹੀ ਮੈਂ ਇਸ ਫੀਲਡ ਦੇ ਵਿੱਚ ਆਈ ਅਤੇ ਮੈਂ ਉਹਨਾਂ ਦੀ ਤਹਿ ਦਿਲੋਂ ਧੰਨਵਾਦੀ ਹਾਂ।
ਜੋ ਆਜ਼ਾਦ ਉਮੀਦਵਾਰ ਨਿਰਮਲ ਕੌਰ ਜੀ ਉਹਦੇ ਹੱਕ ਵਿੱਚ ਨਾਅਰੇ ਲਾਏ ਜਾ ਰਹੇ ਸੀ, ਜੋ ਚੋਣ ਪ੍ਰਚਾਰ ਦੇ ਕਰਦੇ ਹੋਏ ਨੰਦਨਪੁਰ ਆਪ ਵੋਟਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਹੋਏ ਤੁਸੀਂ ਦੇਖ ਰਹੇ YouTube channel ਤੋਂ Avtar Singh Madopuri, ਜੋ ਜੋ ਆਪਣਾ ਹੱਕ ਦੇ ਚੋਣ ਪ੍ਰਚਾਰ ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਜੋ ਚੋਣ ਪ੍ਰਚਾਰ ਕਰਦੇ ਹੋਏ ਨਿਰਮਲ ਕੌਰ ਆਜ਼ਾਦ ਉਮੀਦਵਾਰ ਤੁਸੀਂ ਦੇਖ ਰਹੇ YouTube channel ਤੋਂ Avtar Singh Madopuri. ਆਜ਼ਾਦ ਉਮੀਦਵਾਰ ਨਿਰਮਲ ਕੌਰ ਔਰ ਸੀਤਾ ਜੋ ਇਲੈਕਸ਼ਨ ਵਾਸਤੇ ਚੋਣ ਵਾਸਤੇ ਖੜੇ ਹਨ।
ਮੈਨੂੰ ਆਪਣਾ ਕੀਮਤੀ ਵੋਟ ਦੇ ਕੇ ਟੈਲੀਵਿਜ਼ਨ ਤੇ ਮੋਹਰ ਲਾਉਣੀ ਹੈ ਤੇ ਮੈਨੂੰ ਕਾਮਯਾਬ ਬਣਾਉਣਾ ਹੈ। ਮੈਂ ਸਰਪੰਚ ਬਣ ਕੇ ਜੋ ਵੀ ਸਰਬਪੱਖੀ ਪਹਿਲ ਹੋਊਗੀ ਪਿੰਡ ਦੇ ਵਿਕਾਸ ਦੇ ਲਈ ਮੈਂ ਕੰਮ ਕਰੂੰਗੀ। ਤੁਸੀਂ ਮੈਨੂੰ ਆਪਣਾ ਕੀਮਤੀ ਵੋਟ ਪਾਉਣਾ ਆ ਤੇ ਮੇਰੇ ਟੀਵੀ ਤੇ ਮੋਹਰ ਲਾ ਕੇ ਮੈਨੂੰ ਜਿਤਾਉਣਾ ਆ, ਤਾਂ ਕਿ ਮੈਂ ਪਿੰਡ ਦੇ ਜਿਹੜੇ ਸਰਬਪੱਖੀ ਵਿਕਾਸ ਵਾਲੇ ਕੰਮ ਆ ਉਹਨਾਂ ਨੂੰ ਪੂਰੀ ਇਮਾਨਦਾਰੀ ਤੇ ਨਿਸ਼ਠਾ ਦੇ ਨਾਲ ਕਰਾਂ। ਧੰਨਵਾਦ।
ਆਜ਼ਾਦ ਉਮੀਦਵਾਰ ਨਿਰਮਲ ਕੌਰ ਜੀ ਜੋ ਅੱਜ ਇਲੈਕਸ਼ਨ ਵਾਸਤੇ ਪਿੰਡ ਚੋਣ ਪ੍ਰਚਾਰ ਕਰਦੇ ਹੋਏ ਤੁਸੀਂ ਦੇਖ ਰਹੇ YouTube channel ਤੋਂ ਪੰਚਾਇਤੀ ਚੋਣਾਂ ਦੇ ਉਹਨਾਂ ਨੇ ਕਾਗਜ਼ਾਤ ਭਰੇ ਹਨ। ਜੋ ਉਮੀਦਵਾਰ ਨਿਰਮਲ ਕੌਰ ਜੀ ਸੀਤਾ ਪਿੰਡ 'ਚ ਪੁਕਾਰਿਆ ਜਾਂਦਾ, ਉਹਨਾਂ ਨੇ ਚੋਣ ਪੰਚਾਇਤ ਚੋਣ ਵਾਸਤੇ ਫਾਰਮ ਭਰੇ ਗਿਆ, ਸੇਵਾ ਦਾ ਮੌਕਾ ਦਿੱਤਾ ਜਾਵੇ। ਸੰਬੋਧਨ ਕਰਦਿਆਂ ਕੀਤਾ ਹੈ, ਵਿਕਾਸ ਦੇ ਕੰਮ ਪਹਿਲ ਦੇ ਆਧਾਰ 'ਤੇ ਨਜਿੱਠਾਂਗੀ ਮੈਂ, ਮੈਨੂੰ ਸੇਵਾ ਦਾ ਮੌਕਾ ਦਿੱਤਾ ਜਾਵੇ। ਨਿਰਮਲ ਕੌਰ ਨੰਦਨਪੁਰ, ਸ਼੍ਰੀਮਤੀ ਨਿਰਮਲ ਕੌਰ ਨੰਦਨਪੁਰ ਜੋ ਪੰਚਾਇਤਾਂ ਦੀ ਇਲੈਕਸ਼ਨ ਵਾਸਤੇ ਆਜ਼ਾਦ ਉਮੀਦਵਾਰ ਖੜੇ ਹੋਏ ਹਨ, ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ ਹੁੰਦਾ। ਉਹਨਾਂ ਨੇ ਡੋਰ ਟੂ ਡੋਰ ਪ੍ਰਚਾਰ ਕੀਤਾ ਗਿਆ। ਉਹਨਾਂ ਨੇ ਕਿਹਾ ਪਹਿਲ ਦੇ ਆਧਾਰ 'ਤੇ ਜੋ ਮੈਂ ਕੰਮ ਵਿਕਾਸ ਦੇ ਪਹਿਲ ਦੇ ਆਧਾਰ 'ਤੇ ਪਿੰਡ ਦੇ ਕੱਟੀ ਪਾਣੀ ਦਾ ਵਿਕਾਸ ਹੋਇਆ, ਸੜਕ ਦਾ ਵਿਕਾਸ ਹੋਇਆ, ਪਹਿਲ ਦੇ ਨਜਿੱਠਿਆ ਜਾਵੇ। ਅੱਜ ਬੜਾ ਸਹਿਯੋਗ ਮਿਲਿਆ ਪਿੰਡ ਵੱਲੋਂ। Avtar Singh Madopuri YouTube channel ਅੱਜ ਸੇਵਾ ਦਾ ਤੁਹਾਡੇ ਸੇਵਾ ਦੇਵ ਦੇ ਸੰਗਤਾਂ ਵਾਸਤੇ ਨਿਰਮਲ ਕੌਰ ਨੂੰ ਉਮੀਦਵਾਰ ਦੇ ਪੱਖ ਵਿੱਚ ਪਹੁੰਚਾ ਹੈ। ਉਮੀਦਵਾਰ ਕੋ ਜੋ ਚੈਨਲ ਦੇ ਰਾਹੀਂ ਦਿਖਾ ਰਹੇ ਹਨ, ਉਹਨਾਂ ਨੇ ਆਪਣਾ ਮੰਗ ਕੀਤੀ ਹੈ ਕਿ ਮੈਨੂੰ ਪਹਿਲ ਦੇ ਆਧਾਰ 'ਤੇ ਵੋਟ ਦਿੱਤੀ ਜਾਵੇ, ਵਿਕਾਸ ਦੇ ਕੰਮ ਵਾਸਤੇ ਪਹਿਲ ਦੇ ਕੀਤਾ ਜਾਵੇਗਾ। ਨਿਰਮਲ ਕੌਰ ਸੰਬੋਧਨ ਕਰਦੇ ਹਾਂ ਨੰਦਨਪੁਰ ਤੋਂ।